ਧੰਨ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਨਾਹਿਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਵੋ, ਬਿਖਮ ਨਦੀ ਜਾਏ ਤਰਣੀ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੋਗ ਅੰਤਰ, ਗੁਰ ਨਾਨਕ ਕੀ ਵਡਿਆਈ। ਬਲਿਓ ਚਿਰਾਗ ਅੰਧਿਆਰ ਮਹਿ, ਸਭ ਕਲ ਉਧਰੀ ਇਕ ਨਾਮ ਧਰਮ। ਪ੍ਰਗਟ ਸਗਲ ਹਰ ਭਵਨ ਮਹਿ, ਜਨ ਨਾਨਕ ਗੁਰ ਪਾਰ ਬ੍ਰਹਮ। ਪ੍ਰਗਟ ਸਗਲ ਹਰ ਭਵਨ ਮਹਿ, ਜਨ ਨਾਨਕ ਗੁਰ ਪਾਰ ਬ੍ਰਹਮ। ਪਰਮ ਸਤਿਕਾਰਯੋਗ ਦੀਨ ਦੁਨੀ ਦੇ ਮਾਲਕ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਤਿਨਾਂ ਦੇ ਸਜੇ ਹੋਏ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਸਮੂਹ ਸੰਗਤਾਂ ਨੇ, ਇਲਾਕਾ ਨਿਵਾਸੀ ਸਾਰੀ ਸੰਗਤ ਨੇ ਰਲ ਮਿਲ ਕਰਕੇ ਅੱਜ ਦੇ ਵਿਸ਼ੇਸ਼ ਗੁਰਮਤਿ ਸਮਾਗਮ ਜਗਤ ਗੁਰੂ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਆਗਮਨ ਪੁਰਬ ਦੀ ਖੁਸ਼ੀ ਔਰ ਉਤਸ਼ਾਹ ਦੇ ਵਿੱਚ ਆਰੰਭ ਕੀਤੇ ਸਨ। ਬੜੇ ਹੀ ਸਤਿਕਾਰ ਪਿਆਰ ਸਹਿਤ ਆਪ ਸਾਰੀਆਂ ਸੰਗਤਾਂ ਨੇ ਗੁਰੂ ਸਵਾਰਿਆਂ ਪਾਸੋਂ ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਕੀਰਤਨ ਸ਼ਰਵਣ ਕੀਤਾ ਹੈ, ਜਿੱਥੇ ਆਪ ਜੀ ਨੇ ਕੀਰਤਨ ਰਾਹੀਂ ਆਪਣੀ ਸੁਰਤ ਨੂੰ ਗੁਰੂ ਸ਼ਬਦ ਨਾਲ ਜੋੜਨ ਦਾ ਯਤਨ ਕੀਤਾ। ਆਓ ਕੁਝ ਸਮੇਂ ਲਈ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪ੍ਰਥਾਏ ਔਰ ਹਜ਼ੂਰ ਦਾ ਜੋ ਸੁਨੇਹਾ ਬਾਣੀ ਦੇ ਰੂਪ ਵਿੱਚ ਸਾਡੇ ਤੱਕ ਪਹੁੰਚਿਆ ਹੈ, ਸੰਖੇਪ ਜਿਹੇ ਸ਼ਬਦਾਂ ਦੇ ਵਿੱਚ ਗੁਰਮਤਿ ਵਿਚਾਰਾਂ ਦੀ ਸਾਂਝ ਬਣਾਉਣ ਦਾ ਉਦਮ ਕਰੀਏ। ਸਭ ਤੋਂ ਪਹਿਲਾਂ ਕਲਗੀਧਰ ਸਵਾਮੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਭਾਈ ਸਾਹਿਬ ਜੀ, ਭਾਈ ਗੁਰਦਾਸ ਜੀ ਦੀ ਇੱਕ ਪੌੜੀ ਆਪ ਜੀ ਦੇ ਨਾਲ ਕੀਰਤਨ ਰੂਪ ਵਿੱਚ ਸਾਂਝੀ ਕਰਕੇ ਗਏ ਹਨ ਅਤੇ ਇੱਕ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦਾ ਆਪਣਾ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਉਸ ਦਾ ਉਹਨਾਂ ਨੇ ਗਾਇਨ ਕੀਤਾ ਹੈ। ਚੰਦ ਕੁ ਮਿੰਟਾਂ ਦੇ ਵਿੱਚ ਇਹਨਾਂ ਦੋਵਾਂ ਸ਼ਬਦਾਂ ਦੇ ਨਾਲ ਸੰਖੇਪ ਜਿਹੇ ਵਿਚਾਰ ਮੈਂ ਆਪ ਜੀ ਦੇ ਸਨਮੁਖ ਰੱਖਣ ਦੀ ਕੋਸ਼ਿਸ਼ ਕਰਾਂਗਾ। ਜਿਹੜੀ ਪਹਿਲੀ ਪੌੜੀ ਆਪ ਜੀ ਨੇ ਸ਼ਰਵਣ ਕੀਤੀ ਹੈ, ਬੜੀਆਂ ਕੀਮਤੀ ਗੱਲਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਉਸ ਪਾਵਨ ਪੌੜੀ ਦੇ ਵਿੱਚ ਆਖੀਆਂ ਨੇ। ਪਹਿਲੀ ਗੱਲ, ਉਹਨਾਂ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਜਿਸ ਨਜ਼ਰ ਦੇ ਨਾਲ ਵੇਖਿਆ, ਜਿਹੜੀ ਦ੍ਰਿਸ਼ਟੀ ਦੇ ਨਾਲ ਵੇਖਿਆ ਕਿ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੂੰ ਉਹਨਾਂ ਨੇ ਕੋਈ ਆਮ ਸਧਾਰਨ ਰੁਤਬਾ ਨਹੀਂ ਦਿੱਤਾ। ਗੁਰੂ ਨਾਨਕ ਸਾਹਿਬ ਜੀ ਦੇ ਲਈ ਜਿਹੜਾ ਸ਼ਬਦ ਵਰਤਿਆ, ਉਹ ਵਰਤਿਆ ਇੱਕ ਬਾਬਾ ਅਕਾਲ ਰੂਪ। ਬੜੀ ਉੱਚੀ ਗੱਲ ਹੈ, ਕਿਉਂਕਿ ਭਾਈ ਸਾਹਿਬ ਭਾਈ ਗੁਰਦਾਸ ਜੀ ਇੱਕ ਸਿੱਖ ਦੀ ਨਜ਼ਰ ਦੇ ਨਾਲ ਆਪਣੇ ਸ਼ਰਧਾਵਾਨ ਹਿਰਦੇ ਦੇ ਨਾਲ ਆਪਣੇ ਗੁਰੂ ਪ੍ਰਥਾਏ ਕੁਝ ਕਹਿ ਰਹੇ ਨੇ। ਸੰਖੇਪ ਜਿਹੀ ਇੱਕ ਗੱਲ ਤੁਹਾਡੇ ਨਾਲ ਚੇਤੇ ਆਈ, ਸਾਂਝੀ ਕਰ ਲਵਾਂ। ਇੱਥੇ ਉਹ ਵਿਦਿਆਰਥੀ ਵੀ ਬੈਠੇ ਹੋਏ ਨੇ ਜਿਨ੍ਹਾਂ ਦਾ ਅਕਾਲ ਪੁਰਖ ਵਾਹਿਗੁਰੂ ਜੀ ਨੇ ਜਿਨ੍ਹਾਂ ਨੂੰ ਉਦਮ ਬਖਸ਼ਿਸ਼ ਕੀਤਾ ਹੈ ਗੁਰਮਤਿ ਵਿੱਦਿਆ ਹਾਸਲ ਕਰਨ ਵਾਲੇ, ਉਹਨਾਂ ਨੂੰ ਇਹ ਗੱਲ ਥੋੜ੍ਹੀ ਜਿਹੀ ਜ਼ਿਆਦਾ ਸਮਝ ਵਿੱਚ ਆਏਗੀ।
ਕਵੀ ਭਾਈ ਸੰਤੋਖ ਸਿੰਘ ਜੀ ਨੇ ਆਪਣੇ ਗ੍ਰੰਥ ਦੇ ਅੰਦਰ ਜਿੱਥੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਆਗਮਨ ਦੀ ਗੱਲ ਕੀਤੀ ਹੈ, ਜਨਮ ਦੀ ਗੱਲ ਕੀਤੀ ਹੈ, ਅਸੀਂ ਜਿਸ ਵੇਲੇ ਉਸ ਨੂੰ ਸਾਨੂੰ ਪੜ੍ਹਾਇਆ ਜਾਂਦਾ ਸੀ, ਅਸੀਂ ਕਾਹਲੇ ਪੈ ਜਾਇਆ ਕਰ। ਕਵੀ ਦਾ ਆਪਣਾ ਨਿਯਮ ਹੁੰਦਾ ਹੈ ਕਾਵਿ ਦਾ, ਬੜੇ ਅਲੰਕਾਰ ਬੰਨ੍ਹ ਕੇ, ਬੜੇ ਕੁਦਰਤ ਦੀਆਂ ਤਸਵੀਰਾਂ ਖਿੱਚ ਖਿੱਚ ਕੇ ਬੜੀ ਲੰਬੀ ਚੌੜੀ ਗੱਲ ਉਹ ਕਵੀ ਜਿਹੜੇ ਸਨ ਉਹ ਲਿਖਿਆ ਕਰਦੇ ਸਨ। ਅਸੀਂ ਪੜ੍ਹਦਿਆਂ ਪੜ੍ਹਦਿਆਂ ਖਿੱਝ ਜਾਣਾ। ਇਹ ਕਮਾਲ ਦੀ ਗੱਲ ਹੈ, ਪ੍ਰਸੰਗ ਗੁਰੂ ਨਾਨਕ ਸਾਹਿਬ ਜੀ ਦੇ ਆਗਮਨ ਦਾ, ਜਨਮ ਦਾ ਚੱਲ ਰਿਹਾ ਹੈ ਤੇ ਇੰਨੇ ਦਿਨ ਪੜ੍ਹਦਿਆਂ ਨੂੰ ਹੋ ਗਏ, ਅਜੇ ਤੱਕ ਇੱਥੇ ਗੱਲ ਪਹੁੰਚੀ ਨਹੀਂ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਜਨਮ ਕਿੱਥੇ ਹੋਇਆ। ਬਸ ਕਵੀ ਜੀ ਆਪਣੇ ਖਿਆਲਾਂ ਵਿੱਚ ਗਵਾਚੇ ਹੋਏ ਨੇ। ਉਹ ਲਿਖਦੇ ਨੇ, ਬੜੀ ਸੁੰਦਰ ਰੁੱਤ ਹੈ, ਬੜੀ ਸੋਹਣੀ ਹਵਾ ਰੁਮਕ ਰੁਮਕ ਕੇ ਵਗ ਰਹੀ ਹੈ, ਜੰਗਲਾਂ ਦੇ ਵਿੱਚ ਜਿਹੜੇ ਪੱਤੇ ਨੇ ਉਹ ਐਨ ਖਿੜੇ ਹੋਏ ਨੇ, ਵੇਲਾਂ ਨੂੰ ਫੁੱਲ ਲੱਗੇ ਹੋਏ ਨੇ, ਰਾਵੀ ਦਾ ਪਾਣੀ ਐਨ ਖੇਡਾਂ ਕਰਦਾ ਕਰਦਾ ਵਗ ਰਿਹਾ ਹੈ। ਕੋਈ ਪਸ਼ੂ ਨਨਕਾਣੇ ਦੀ ਜੂਹ ਵਿੱਚ ਐਸਾ ਨਹੀਂ ਜਿਹੜਾ ਦੁੱਧ ਨਾ ਦੇਂਦਾ ਹੋਵੇ, ਕੋਈ ਕਿਸਾਨ ਐਸਾ ਨਹੀਂ ਜਿਹੜਾ ਖੁਸ਼ਹਾਲ ਨਾ ਹੋਵੇ। ਜਿਸ ਦਿਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਆਗਮਨ ਹੁੰਦਾ, ਉਸ ਤੋਂ ਪਹਿਲਾਂ ਕਵੀ ਨੇ ਇਹੋ ਜਿਹਾ ਦ੍ਰਿਸ਼ ਖਿੱਚ ਦਿੱਤਾ ਮਾਨੋ ਉਹ ਸਾਨੂੰ ਇੱਕ ਜਿਉਂਦੀ ਜਾਗਦੀ ਫਿਲਮ ਵਿਖਾ ਰਹੇ ਨੇ। ਮਨ ਵਿੱਚ ਆਏ, ਇਹਨਾਂ ਗੱਲਾਂ ਦਾ ਕੀ ਮਤਲਬ ਹੈ? ਕਵੀ ਨੇ ਸਿੱਧਾ ਹੀ ਕਿਉਂ ਨਹੀਂ ਲਿਖ ਦਿੱਤਾ ਵੀ ਫਲਾਨੀ ਜਗ੍ਹਾ ਤੇ ਫਲਾਣੇ ਟਾਈਮ ਫਲਾਣੇ ਦੀ ਕੁੱਖ ਤੋਂ ਫਲਾਣੇ ਦੇ ਘਰ ਗੁਰੂ ਨਾਨਕ ਸਾਹਿਬ ਦਾ ਜਨਮ ਹੋਇਆ? ਐਵੇਂ ਹੀ ਪਾਣੀ ਪਾ ਛੱਡਿਆ। ਪਰ ਅੱਜ ਜਿਸ ਵੇਲੇ ਉਸ ਨੂੰ ਪੜ੍ਹਦਿਆਂ ਸੋਚੀਦਾ ਹੈ, ਕਵੀ ਦਾ ਆਪਣਾ, ਕਿਉਂਕਿ ਕਵੀ ਇੱਕ ਸਿੱਖ ਹੈ, ਭਾਈ ਸੰਤੋਖ ਸਿੰਘ ਦੇ ਅੰਦਰ ਵੀ ਇੱਕ ਸਿੱਖ ਦਾ ਦਿਲ ਧੜਕਦਾ ਹੈ। ਉਹ ਨਹੀਂ ਚਾਹੁੰਦੇ ਮੇਰਾ ਗੁਰੂ ਨਾਨਕ ਇਹੋ ਜਿਹੇ ਨਗਰ ਦੇ ਵਿੱਚ ਆਏ ਜਿਹੜਾ ਉਜੜਿਆ ਤੇ ਵੈਰਾਨ ਹੋਵੇ। ਅਗਰ ਮੇਰੀ ਕਲਮ ਲਿਖਣ ਲੱਗੀ ਹੈ ਤੇ ਘੱਟੋ ਘੱਟ ਮੈਂ ਇਸ ਭਾਵਨਾ ਨਾਲ ਲਿਖ ਦਿਆਂ, ਮੈਨੂੰ ਨਹੀਂ ਪਤਾ ਉਸ ਵੇਲੇ ਕਿਹੜੀ ਰੁੱਤ ਹੋਏਗੀ, ਕਿਹੋ ਜਿਹੇ ਲੋਕ ਹੋਣਗੇ, ਕਿਹੋ ਜਿਹਾ ਖਲਾਰਾ ਪਿਆ ਹੋਣਾ, ਕਿਹੋ ਜਿਹਾ ਮਾਹੌਲ ਹੋਣਾ, ਕੀ ਲੜਾਈਆਂ ਝਗੜੇ ਨੇ, ਪਰ ਮੇਰਾ ਗੁਰੂ ਨਾਨਕ ਅੱਜ ਮੈਂ ਉਹਦਾ ਪ੍ਰਸੰਗ ਲਿਖਣ ਲੱਗਿਆ ਆਪਣੀ ਕਲਮ ਤੋਂ, ਤੇ ਘੱਟੋ ਘੱਟ ਮੈਂ ਆਪਣੀ ਕਲਪਨਾ ਦੇ ਨਾਲ ਚੰਗੀ ਹਵਾ ਤਾਂ ਵਗਾ ਹੀ ਸਕਦਾ ਨਾ, ਮੈਂ ਆਪਣੀ ਕਲਪਨਾ ਦੇ ਨਾਲ ਉਹ ਮਾਹੌਲ ਤਾਂ ਸਿਰਜ ਹੀ ਸਕਦਾ ਨਾ। ਅੰਦਰ ਇੱਕ ਖਿਆਲ ਚੱਲ ਰਿਹਾ ਸੀ ਵੀ ਮੇਰਾ ਗੁਰੂ ਨਾਨਕ ਪਾਤਸ਼ਾਹ ਪ੍ਰਕਾਸ਼ਮਾਨ ਹੋਣ ਵਾਲਾ ਹੈ ਤੇ ਉਹ ਕੋਈ ਸਧਾਰਨ ਚੀਜ਼ ਨਹੀਂ ਹੈ, ਬਹੁਤ ਖਾਸ ਚੀਜ਼ ਹੈ। ਇਸ ਕਰਕੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਪਹਿਲੀ ਗੱਲ ਇਹ ਲਿਖੀ ਹੈ ਵੀ ਇੱਕ ਬਾਬਾ ਅਕਾਲ ਰੂਪ ਔਰ ਦੂਜਾ ਜੋ ਜ਼ਿਕਰ ਕੀਤਾ ਹੈ ਉਹ ਤਾਂ ਬਾਬੇ ਦਾ ਸਫਰਾਂ ਦਾ ਸਾਥੀ ਔਰ ਦਿਲ ਦੇ ਸਭ ਤੋਂ ਨੇੜੇ ਹੈ। ਇੱਕ ਗਾਥਾ ਉਹਨਾਂ ਦੀ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗਾ। ਵੇਖੋ ਨਾ ਕਿੰਨੀ ਅਜੀਬ ਗੱਲ ਹੈ।
ਜਿਸ ਰਬਾਬ ਨੇ ਠੱਗਾਂ ਦੇ ਸਾਹਮਣੇ ਆਪਣੀ ਤਾਨ ਛੇੜ ਕੇ ਤੇ ਅਕਾਲ ਪੁਰਖ ਦਾ ਅਲਾਪ ਲਾਇਆ, ਚੋਰਾਂ ਦੇ, ਡਕੈਤਾਂ ਦੇ, ਕਾਤਲਾਂ ਦੇ, ਜਾਦੂਆਂ ਜਾਦੂ ਟੂਣੇ ਕਰਨ ਵਾਲਿਆਂ ਦੇ ਸਾਹਮਣੇ ਜਿਹੜੀ ਰਬਾਬ ਵੱਜੀ ਏ, ਔਰ ਉਸ ਰਬਾਬ ਦੇ ਨਾਲ ਮਿਲਿਆ ਹੋਇਆ ਸ਼ਬਦ ਗੁਰੂ ਨਾਨਕ ਸਾਹਿਬ ਦੀ ਰਸਨਾ ਤੋਂ ਨਿਕਲਿਆ ਔਰ ਕਿਤਨੇ ਜੀਵਨ ਸੁਧਰ ਗਏ ਨੇ। ਉਹ ਰਬਾਬ ਸਾਰੀ ਉਮਰ ਭਾਈ ਮਰਦਾਨੇ ਨੇ ਆਪਣੇ ਮੋਢੇ ਆਪਣੇ ਕੰਧੇ ਨਾਲ ਲਾ ਕੇ ਰੱਖੀ ਹੈ, ਕੰਧੇ ਨਾਲ ਲਾ ਕੇ। ਪਹਿਲਾ ਵਕਤ ਸੀ ਜਿਸ ਦਿਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਮਰਦਾਨੇ ਨੂੰ ਭਾਈ ਕਿਹਾ, ਉਮਰ ਵਿੱਚ ਵੱਡਾ ਸੀ ਤੇ ਮਰਦਾਨੇ ਦੀ ਅੱਖਾਂ ਚੋਂ ਪਾਣੀ ਵਗ ਆਇਆ। ਅੱਜ ਅਸੀਂ ਭਾਈ ਸ਼ਬਦ ਕੇਵਲ ਗੁਰਦੁਆਰੇ ਦੇ ਗ੍ਰੰਥੀ ਲਈ, ਪਾਠੀ ਲਈ, ਕੀਰਤਨੀਏ ਲਈ, ਪ੍ਰਚਾਰਕ ਲਈ ਵਰਤਦੇ ਹਾਂ। ਕੋਈ ਚੰਗਾ ਅਮੀਰ ਰੱਜਦਾ ਪੁੱਜਦਾ ਆਦਮੀ ਹੋਵੇ, ਉਹਨੂੰ ਤੁਸੀਂ ਭਾਈ ਕਹਿ ਲਓ, ਉਹਨੂੰ ਬੜਾ ਕੌੜਾ ਲੱਗਦਾ। ਕਹਿੰਦਾ ਮੈਨੂੰ ਤੁਸੀਂ ਭਾਈ ਆਖਦੇ ਹੋ, ਮੈਂ ਕੋਈ ਗੁਰਦੁਆਰੇ ਦਾ ਗ੍ਰੰਥੀ ਹਾਂ। ਸਾਡੀ ਮੱਤ ਪੈਸੇ ਨੇ, ਦੌਲਤ ਨੇ, ਪ੍ਰਭੁਤਾ ਨੇ ਇੰਨੀ ਕੁ ਮਾਰ ਰੱਖੀ ਹੈ ਕਿ ਸਾਨੂੰ ਆਪਣੀਆਂ ਕਦਰਾਂ ਕੀਮਤਾਂ ਵੀ ਜਿਹੜੀਆਂ ਨੇ ਉਹ ਭੁੱਲ ਗਈਆਂ ਨੇ। ਭਾਈ ਸ਼ਬਦ ਗੁਰੂ ਨਾਨਕ ਸਾਹਿਬ ਸੁਭਾਈ ਆਖਿਆ ਤੇ ਮਰਦਾਨੇ ਦੀਆਂ ਅੱਖਾਂ 'ਚ ਪਾਣੀ ਆ ਗਿਆ। ਹਜ਼ੂਰ ਨੇ ਆਖਿਆ, ਮਰਦਾਨਾ ਜੀ ਕੋਈ ਤਕਲੀਫ ਹੈ, ਦੁੱਖ ਹੈ, ਮੈਨੂੰ ਦੱਸੋ ਅਗਰ ਮੈਂ ਦੂਰ ਕਰ ਸਕਾਂ। ਕਹਿਣ ਲੱਗੇ, ਨਹੀਂ ਮਹਾਰਾਜ, ਤਕਲੀਫ ਕੋਈ ਨਹੀਂ ਹੈ, ਖੁਸ਼ੀ ਬਹੁਤ ਹੈ। ਹਜ਼ੂਰ ਨੇ ਆਖਿਆ, ਜੇ ਤਕਲੀਫ ਨਹੀਂ, ਅੱਖਾਂ 'ਚ ਪਾਣੀ ਆ ਗਿਆ, ਤੁਹਾਡਾ ਚਿਹਰਾ ਵੈਰਾਗ ਨਾਲ ਭਰ ਗਿਆ, ਕਾਰਨ? ਕਹਿਣ ਲੱਗੇ, ਸੱਚੇ ਪਾਤਸ਼ਾਹ, ਲੋਕਾਂ ਦੇ ਘਰ ਬੱਚੇ ਜਦੋਂ ਖੇਡਣ ਦੇ ਯੋਗ ਹੋ ਜਾਂਦੇ ਨੇ, ਉਹਨਾਂ ਨੂੰ ਖਿਡੌਣੇ ਮਿਲਦੇ ਨੇ। ਸਾਡੇ ਖਾਨਦਾਨ ਵਿੱਚ ਜਿਸ ਵੇਲੇ ਅਸੀਂ ਸੁਰਤ ਸੰਭਾਲਦੇ ਹਾਂ, ਸਾਡੇ ਹੱਥਾਂ 'ਚ ਸਾਜ਼ ਦਿੱਤੇ ਜਾਂਦੇ ਨੇ। ਮੈਂ ਗਵਈਆ, ਮੇਰਾ ਬਾਪ ਗਵਈਆ, ਮੇਰਾ ਦਾਦਾ ਗਵਈਆ, ਪੜਦਾਦਾ, ਪਤਾ ਨਹੀਂ ਕਿੰਨੀਆਂ ਪੀੜ੍ਹੀਆਂ ਤੋਂ ਇਹ ਸਾਜ਼ ਸਾਡੇ ਖਿਡੌਣੇ ਬਣੇ ਹੋਏ ਨੇ। ਇਹ ਸਾਜ਼ ਸਾਡੇ ਹੱਥਾਂ 'ਚ ਖੇਡਦੇ ਨੇ, ਇਹਨਾਂ ਦੀਆਂ ਆਵਾਜ਼ਾਂ ਸਾਡੇ ਹੱਥਾਂ 'ਚੋਂ ਨਿਕਲਦੀਆਂ ਨੇ। ਸੱਚੇ ਪਾਤਸ਼ਾਹ, ਸਾਡੇ ਕੋਲ ਰਾਗ ਦੀ ਵਿੱਦਿਆ ਹੈ ਔਰ ਕਰਤੇ ਨੇ ਸਾਡੇ ਗਲੇ ਵਿੱਚ ਇੰਨਾ ਰਸ ਪੈਦਾ ਕੀਤਾ ਹੈ। ਕਿਸੇ ਦੇ ਘਰ ਬੱਚਾ ਜਨਮ ਲਵੇ, ਸਾਨੂੰ ਸੁਨੇਹਾ ਆਉਂਦਾ ਹੈ, ਅਸੀਂ ਮਹਿਫਲਾਂ ਲਾਉਣ ਜਾਂਦੇ ਹਾਂ, ਅਸੀਂ ਉੱਥੇ ਬੈਠਦੇ ਹਾਂ ਤੇ ਮਹਿਫਲ ਸਜਦੀ ਹੈ। ਅਮੀਰ ਰਈਸ ਸਾਨੂੰ ਸੱਦਾ ਘੱਲਦੇ ਨੇ, ਅਸੀਂ ਉੱਥੇ ਗਾਉਣ ਜਾਂਦੇ ਹਾਂ, ਸਾਡੇ ਸਾਜ਼ ਉਹਨਾਂ ਨੂੰ ਮੰਤਰ ਮੁਗਧ ਕਰ ਦਿੰਦੇ ਨੇ। ਕੋਈ ਮਰ ਜਾਏ, ਮਰਸੀਏ ਪੜ੍ਹਨ ਜਾਈਦਾ, ਤਕੀਏ ਖਾਨਗਾਹਾਂ ਤੇ ਕਵਾਲੀਆਂ ਗਾਉਣ ਜਾਈਦਾ। ਉਹ ਕਿਹੜਾ ਵਕਤ ਏ, ਲੜਕੇ ਲੜਕੀ ਦਾ ਵਿਆਹ ਹੋਵੇ, ਉੱਥੇ ਵੀ ਸਾਡੀਆਂ ਇਹਨਾਂ ਸੰਗੀਤ ਦੀਆਂ ਮਹਿਫਲਾਂ ਤੋਂ ਬਿਨਾਂ ਵਿਆਹ ਅਧੂਰੇ ਹੁੰਦੇ ਨੇ। ਮਹਾਰਾਜ, ਜਿਸ ਵੇਲੇ ਅਸੀਂ ਆਪਣੇ ਸਾਜ਼ ਲੈ ਕੇ ਆਪਣੇ ਗਲੇ ਦੇ ਵਿੱਚੋਂ ਆਪਣੀ ਆਵਾਜ਼ ਜੋ ਕੁਦਰਤ ਨੇ ਸਾਨੂੰ ਦਿੱਤੀ, ਅੱਲਾ ਨੇ ਦਿੱਤੀ ਏ, ਉਸ ਆਵਾਜ਼ ਦੇ ਨਾਲ ਜਦੋਂ ਅਸੀਂ ਗਾਉਂਦੇ ਹਾਂ, ਲੋਕ ਹੋਸ਼ ਭੁੱਲ ਜਾਂਦੇ ਨੇ। ਪਰ ਸਤਿਗੁਰੂ, ਇੱਕ ਘਾਟ ਬੜੀ ਵੱਡੀ ਹੈ, ਜਦੋਂ ਅਸੀਂ ਲੋਕਾਂ ਦੇ ਬਰਾਬਰ ਬਹਿੰਦੇ ਹਾਂ ਨਾ, ਲੋਕ ਦੂਜੇ ਨੂੰ ਸੈਨਤ ਮਾਰ ਕੇ ਕਹਿੰਦੇ, ਉਹ ਪਰੇ ਹੋ ਜਾ, ਬੰਦਾ ਬੜਾ ਗੁਣੀ ਹੈ ਤੇ ਮਰਾਸੀ ਨਾ, ਜ਼ਾਤ ਹੀ ਨਹੀਂ ਹੈ ਨਾ।
ਗੁਣ ਦੀ ਇੱਥੇ ਕੌਣ ਕਦਰ ਕਰਦਾ ਹੈ? ਸੱਚੇ ਪਾਤਸ਼ਾਹ, ਸਾਨੂੰ ਉਸ ਵੇਲੇ ਮਹਿਸੂਸ ਹੁੰਦਾ, ਅੱਲਾ ਸਾਨੂੰ ਤੂੰ ਐਡੀ ਵੱਡੀ ਤਾਕਤ ਦੇ ਕੇ ਨਿਵਾਜਿਆ ਹੈ, ਖੌਰੇ ਕੀ ਘਾਟ ਸਾਡੇ ਜੀਵਨ 'ਚ ਰੱਖ ਦਿੱਤੀ ਏ ਵੀ ਅਮੀਰ ਆਦਮੀ ਸਾਡੇ ਸਾਹਮਣੇ ਜੇਬ ਖਾਲੀ ਕਰ ਜਾਂਦਾ ਹੈ, ਹੋਸ਼ ਭੁੱਲ ਜਾਂਦਾ ਹੈ, ਸਾਰੇ ਕੰਮ ਛੱਡ ਦਿੰਦਾ ਹੈ, ਸਾਨੂੰ ਸੁਣਨ ਸੱਦਦਾ ਹੈ। ਪਰ ਸੱਚੇ ਪਾਤਸ਼ਾਹ ਜਿਸ ਵੇਲੇ ਸਾਡੇ ਬਰਾਬਰ ਬਹਿਣ ਦੀ ਗੱਲ ਆਉਂਦੀ ਹੈ, ਉਸ ਵੇਲੇ ਸਾਰੇ ਦੂਰ ਚਲੇ ਜਾਂਦੇ ਨੇ। ਹੈ ਤੇ ਮਰਾਸੀ ਨਾ, ਜ਼ਾਤ ਤੇ ਨੀਵੀਂ ਹੈ ਨਾ, ਬੰਦਾ ਤੇ ਘਟੀਆ ਹੈ ਨਾ। ਅੱਜ ਜਦੋਂ ਤੁਸੀਂ ਭਾਈ ਆਖਿਆ ਨਾ, ਮੈਨੂੰ ਐਵੇਂ ਲੱਗਿਆ ਜਿਹੜੀ ਦੌਲਤ ਤੇ ਜਿਹੜਾ ਸਨਮਾਨ ਸਾਡੇ ਖਾਨਦਾਨ ਵਿੱਚ ਕਿਸੇ ਨੂੰ ਅੱਜ ਤੱਕ ਨਹੀਂ ਮਿਲਿਆ, ਉਹ ਤੁਸੀਂ ਮੇਰੀ ਝੋਲੀ ਦੇ ਵਿੱਚ ਪਾ ਦਿੱਤਾ ਹੈ। ਇੰਨੀ ਬੇਮਿਸਾਲ ਦੌਲਤ ਪਾ ਕੇ ਤੁਸੀਂ ਦੱਸੋ, ਮਰਦਾਨਾ ਖੁਸ਼ੀ ਦੇ ਅਥਰੂ ਵੀ ਨਾ ਕੇਰੇ। ਹਜ਼ੂਰ ਗੁਰੂ ਨਾਨਕ ਨੇ ਆਖਿਆ, ਮਰਦਾਨਿਆ, ਇੰਨਾ ਹੀ ਤੇਰੇ ਅੰਦਰ ਪਿਆਰ ਦਾ ਜਜ਼ਬਾ ਉੱਠਿਆ ਤਾਂ ਇੱਕ ਸੇਵਾ ਕਰੇਗਾ? ਮਰਦਾਨੇ ਨੇ ਇੱਕੋ ਸ਼ਬਦ ਆਖਿਆ, ਕਹਿਣ ਲੱਗਿਆ, ਸੱਚੇ ਪਾਤਸ਼ਾਹ, ਤੁਸਾਂ ਭਾਈ ਆਖਿਆ ਤੇ ਮਰਦਾਨਾ ਤੁਹਾਡੇ ਤੋਂ ਵਿਕ ਗਿਆ। ਤੁਸੀਂ ਹੁਕਮ ਕਰਕੇ ਵੇਖੋ, ਮਰਦਾਨਾ ਆਪਣੀ ਜਿੰਦ ਤੁਹਾਥੋਂ ਘੋਲ ਘੁਮਾ ਦੇਗਾ, ਤੁਹਾਡੀ ਪੈੜ 'ਚ ਪੈੜ ਪਾ ਕੇ ਤੁਰੇਗਾ। ਅਸੀਂ ਸਾਖੀਆਂ ਹੀ ਉਹ ਸੁਣਾਈਆਂ ਜਿਹੜੀਆਂ ਭਾਈ ਮਰਦਾਨੇ ਨੂੰ ਡਰਾਉਂਦੀਆਂ। ਉਹਨੂੰ ਭੁੱਖ ਲੱਗਦੀ ਹੈ ਤੇ ਉਹ ਕਹਿੰਦਾ, ਮਹਾਰਾਜ ਮੈਂ ਤੁਹਾਡਾ ਸਾਥ ਛੱਡ ਜਾਣਾ। ਸਾਡੀ ਫਿੱਟੀ ਹੋਈ ਮੱਤ ਦੀਆਂ ਨਿਸ਼ਾਨੀਆਂ ਸਨ ਵੀ ਇੱਕ ਬੜੇ ਹੀ ਕਾਬਲ ਗੁਰਸਿੱਖ ਦੀ ਅਸੀਂ ਇਮੇਜ ਇਹੋ ਜਿਹੀ ਕ੍ਰੀਏਟ ਕਰ ਦਿੱਤੀ, ਉਹਦੀ ਤਸਵੀਰ ਇਹੋ ਜਿਹੀ, ਕਿਉਂਕਿ ਜਿਹੋ ਜਿਹੇ ਅਸੀਂ ਆਪ ਥੋਥੇ ਸਾਂ, ਉਹੋ ਜਿਹੀਆਂ ਅਸੀਂ ਗੱਲਾਂ ਕਰਨੀਆਂ ਸਨ। ਖਿਮਾ ਕਰਨਾ, ਜਿਹੋ ਜਿਹੇ ਅਸੀਂ ਆਪ ਸਨ, ਉਹੋ ਜਿਹੀ ਅਸੀਂ ਗੱਲਾਂ ਕਰਨੀਆਂ ਸਨ। ਜਿਹੋ ਜਿਹਾ ਭਾਂਡਾ ਹੁੰਦਾ, ਵਸਤੂ ਉਹੋ ਜਿਹੀ ਉਹਦੇ ਵਿੱਚ ਹੁੰਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਮਹਾਰਾਜ ਦੀ ਪੈੜ 'ਚ ਪੈੜ ਪਾ ਕੇ ਉਹ ਤੁਰਿਆ। ਹੁਣ ਮੈਂ ਇੱਕ ਦੂਸਰੀ ਇੱਕ ਮਹਾਨ ਸ਼ਖਸੀਅਤ ਦਾ ਜ਼ਿਕਰ ਕਰਨਾ ਹੈ। ਜਿਸ ਵੇਲੇ ਹਜ਼ੂਰ ਨੇ ਤੁਰਨ ਦਾ ਫੈਸਲਾ ਕੀਤਾ ਤਾਂ ਉਮਰ ਵਿੱਚ ਪੰਜ ਸਾਲ ਵੱਡੀ ਭੈਣ ਨੂੰ ਬਾਰ ਦੇ ਇਲਾਕੇ ਵਿੱਚ ਬੇਬੇ ਕਹਿੰਦੇ ਨੇ, ਬੇਬੇ ਨਾਨਕੀ। ਔਰ ਯਾਦ ਰਹੇ, ਸਿੱਖੀ ਦੇ ਅੰਦਰ ਸਭ ਤੋਂ ਪਹਿਲਾਂ ਇੱਕ ਔਰਤ ਹੈ ਜਿਸ ਨੇ ਸਿੱਖ ਧਰਮ ਨੂੰ ਧਾਰਨ ਕੀਤਾ ਹੈ, ਤੇ ਅੱਜ ਔਰਤ ਹੀ ਹੈ ਜਿਹੜੀ ਸਿੱਖ ਧਰਮ ਦਾ ਸਭ ਤੋਂ ਵੱਧ ਬੁਰਾ ਚਾਹੁੰਦੀ ਹੈ। ਖਿਮਾ ਕਰਿਓ, ਸਿੱਖ ਧਰਮ ਨੂੰ ਅਪਣਾਇਆ ਵੀ ਸਭ ਤੋਂ ਪਹਿਲਾਂ ਇੱਕ ਔਰਤ ਨੇ, ਅੱਜ ਬੁਰਾ ਵੀ ਸਭ ਤੋਂ ਵੱਧ ਔਰਤ ਚਾਹੁੰਦੀ ਹੈ ਸਿੱਖ ਧਰਮ ਦਾ, ਜਿਹੜੀ ਆਪਣੇ ਬੱਚੇ ਦੇ ਕੇਸ ਵੀ ਨਹੀਂ ਵਾਹ ਸਕਦੀ। ਬਸ ਉਸ ਔਰਤ ਦੇ ਸਿਰ ਦੇ ਉੱਤੇ ਘਰ ਦੇ ਆ, ਘਰ ਦੇ ਅੰਦਰ ਸਿੱਖੀ ਕਦਰਾਂ ਕੀਮਤਾਂ ਪਲਣੀਆਂ ਸਨ। ਬੇਬੇ ਨਾਨਕੀ ਦੀ ਉਹ ਵਾਰਸ ਜਿਹੜੀ ਏ ਅੱਜ ਕਿਸੇ ਹੋਰ ਪਾਸੇ ਮੂੰਹ ਚੁੱਕ ਗਈ ਏ। ਫੈਸ਼ਨ ਪ੍ਰਸਤੀ, ਕਿੱਟੀ ਪਾਰਟੀਆਂ ਤੋਂ ਉਹਨੂੰ ਵਿਹਲ ਨਹੀਂ, ਹੋਰ ਲਟਰਮ ਪਟਰਮ ਬੜਾ ਕੁਝ ਏ, ਪਰ ਜਦੋਂ ਗੁਰਮਤਿ ਦੀ ਗੱਲ ਆਉਂਦੀ ਏ ਉਹ ਘੇਸਲ ਮਾਰ ਜਾਂਦੀ ਏ। ਸੱਚੀ ਬਾਤ ਏ। ਤੇ ਨਿੱਕੇ ਜਿਹੇ ਦੋ ਬੱਚੇ ਸਨ, ਹਿੰਦੀ 'ਚ ਗੱਲਾਂ ਕਰਦੇ ਸਨ। ਮੈਨੂੰ ਯਾਦ ਆਇਆ, ਬਾਬਾ ਕੋਈ ਵਕਤ ਸੀ, ਖੋਰੇ ਤੇਰੀ ਉਮਰ ਕਿੰਨੀ ਕੁ ਹੋਏਗੀ ਉਦੋਂ, ਤੇ ਕਿਹੜੀ ਸੱਥ 'ਚ ਖਲੋ ਕੇ ਤੂੰ ਇਹ ਗੱਲ ਆਖੀ, ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਸਿੱਖ ਤੇ ਆ ਤੇਰੇ ਅਸੀਂ, ਪਰ ਕੜਾਹ ਪ੍ਰਸ਼ਾਦ ਦਾ ਸਵਾਦ ਮਾਣਨ ਵਿੱਚ, ਤੇਰੇ ਗੁਰਪੁਰਬ ਮਨਾ ਕੇ ਉੱਚੀ ਉੱਚੀ ਨਾਅਰੇ ਲਾਉਣ ਵਿੱਚ ਸਾਨੂੰ ਸਵਾਦ ਜ਼ਿਆਦਾ ਆਉਂਦਾ, ਤੇਰੀ ਗੱਲ ਸੁਣਨ ਵਿੱਚ ਬੜਾ ਘੱਟ ਆਉਂਦਾ। ਅਸੀਂ ਚਾਹੁੰਦੇ ਹਾਂ ਗੁਰੂ ਨਾਨਕ ਨਾਲ ਸਾਡੀ ਬਣੇ, ਪਰ ਗੁਰੂ ਨਾਨਕ ਸਾਡੇ ਹਿਸਾਬ ਦਾ ਹੋਵੇ। ਬਣੇ ਸਾਡੀ ਜ਼ਰੂਰ ਗੁਰੂ ਨਾਨਕ ਸਾਹਿਬ ਨਾਲ, ਪਰ ਗੁਰੂ ਨਾਨਕ ਸਾਡੇ ਹਿਸਾਬ ਦਾ ਹੋਵੇ। ਇਸ ਕਰਕੇ ਭਾਈ ਸਾਹਿਬ ਜ਼ਿਕਰ ਕਰ ਰਹੇ ਸਨ, ਮੂਰਤੀ ਵੀ ਲੱਗੀ ਹੈ ਤੇ ਸਾਡੇ ਹਿਸਾਬ ਦੀ ਲੱਗੀ ਹੈ, ਤਸਵੀਰ ਵੀ ਲੱਗੀ ਹੈ ਤੇ ਸਾਡੇ ਹਿਸਾਬ ਦੀ ਲੱਗੀ ਹੈ। ਅਸੀਂ ਗੁਰੂ ਨਾਨਕ ਦੇ ਹਿਸਾਬ ਨਾਲ ਚੱਲਣ ਵਾਲੇ ਨਹੀਂ। ਪਿਆਰ ਕਰਦੇ ਹਾਂ ਗੁਰੂ ਨਾਨਕ ਨੂੰ, ਪਰ ਉਸ ਰੂਪ ਵਿੱਚ ਜਿੱਥੇ ਉਹ ਸਾਡੇ ਮੁਤਾਬਕ ਹੋਵੇ, ਉਹਦੀ ਗੱਲ ਵੀ ਸਾਡੇ ਮੁਤਾਬਕ ਹੋਵੇ, ਉਹਦਾ ਸਰੂਪ ਵੀ ਸਾਡੇ ਮੁਤਾਬਕ ਹੋਵੇ, ਉਹਦੀ ਪੂਜਾ ਵੀ ਸਾਡੇ ਮੁਤਾਬਕ ਹੋਵੇ। ਨਹੀਂ ਗੁਰੂ ਪਿਆਰਿਓ, ਸਿੱਖ ਨੇ ਆਪਣੇ ਗੁਰੂ ਤੋਂ ਇੰਨਾ ਸਦਕੇ ਚਲੇ ਜਾਣਾ ਹੈ ਵੀ ਉਸਨੇ ਉਜਰ ਹੀ ਨਹੀਂ ਕਰਨਾ, ਉਸਨੇ ਇਹ ਵੀ ਨਹੀਂ ਪੁੱਛਣਾ ਬਾਬਾ ਤੂੰ ਇਹ ਗੱਲ ਆਖੀ ਕਿਉਂ, ਬਸ ਕਹਿ ਦਿੱਤੀ ਹੈ ਨਾ, ਇੰਨਾ ਬਹੁਤ ਹੈ। ਸਿੱਖ ਤਾਂ ਇੰਨਾ ਕੁਰਬਾਨ ਤੇ ਸਦਕੇ ਜਾਣ ਵਾਲਾ ਹੈ ਆਪਣੇ ਗੁਰੂ ਤੋਂ। ਅੱਜ ਅਸੀਂ ਸਾਰੇ ਹੀ ਚਾਹੁੰਦੇ ਹਾਂ ਗੁਰੂ ਨਾਨਕ ਨਾਲ ਸਾਨੂੰ ਪਿਆਰ ਹੈ, ਪਰ ਹਰ ਬੰਦਾ ਉਹਨੂੰ ਆਪਣੇ ਰੰਗ 'ਚ ਰੰਗ ਕੇ ਵੇਖਣਾ ਚਾਹੁੰਦਾ ਹੈ। ਇਹ ਸਾਡਾ ਦ੍ਰਿਸ਼ਟੀ ਦੋਸ਼ ਹੈ। ਗਰੀਬ ਨਵਾਜ਼ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਪੰਜ ਸਾਲ ਵਡੇਰੀ ਵੱਡੀ ਭੈਣ ਪਹਿਲੀ ਸਿੱਖ ਬੇਬੇ ਨਾਨਕੀ ਸਨਮੁਖ ਆ ਖਲੋਤੀ। ਉਹ ਵੀਰ ਕਿਹਾ ਕਰਦੀ ਸੀ ਆਪਣੇ ਛੋਟੇ ਭਰਾ ਨੂੰ, ਤੇ ਉਹਨੇ ਇੱਕ ਗੱਲ ਆਖੀ, ਕਹਿਣ ਲੱਗੀ, ਵੀਰਾ ਤੂੰ ਇੰਨੇ ਲੰਮੇ ਸਫ਼ਰਾਂ ਤੇ ਚੱਲਿਆ, ਅਗਰ ਮੇਰੀ ਗ੍ਰਸਤੀ ਇਜਾਜ਼ਤ ਦਿੰਦੀ ਤੇ ਮੈਂ ਵੀ ਤੇਰੇ ਨਾਲ ਚੱਲਦਾ, ਏਡੀ ਵੱਡੀ ਸੇਵਾ, ਪਰ ਆਹ ਤੁੱਛ ਜਿਹੀ ਮੇਰੀ ਭੇਟਾ ਹੈ। ਕੁਝ ਪੈਸੇ ਬੇਬੇ ਲਿਆਈ ਤੇ ਉਹਨੇ ਲਿਆ ਕੇ ਗੁਰੂ ਨਾਨਕ ਸਾਹਿਬ ਦੇ ਹੱਥ ਤੇ ਰੱਖ ਦਿੱਤੇ। ਕਹਿਣ ਲੱਗੀ, ਆ ਤੁੱਛ ਜਿਹੀ ਮੇਰੀ ਭੇਟਾ ਹੈ, ਤੁਹਾਨੂੰ ਰਬਾਬ ਦੀ ਲੋੜ ਹੈ ਤੇ ਰਬਾਬ ਜਿਹੜੀ ਲੈਣੀ ਇਸ ਪੈਸਿਆਂ ਨਾਲ ਲੈਣੀ ਹੈ, ਇਹਨੂੰ ਮੇਰੇ ਵੱਲੋਂ ਭੇਟਾ ਸਮਝ ਲਿਓ, ਸਿੱਖ ਵੱਲੋਂ ਜਾਂ ਵੱਡੀ ਭੈਣ ਵੱਲੋਂ ਤੋਹਫਾ ਸਮਝ ਲਿਓ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਖਿਆ, ਭੈਣੇ ਸਾਡੇ ਸਮਾਜ ਦੀ ਇੱਕ ਬਣਤਰ ਏ ਵੀ ਭਰਾ ਆਪਣੀ ਭੈਣ ਨੂੰ ਕੁਝ ਦੇ ਜਾਏ ਗੱਲ ਵੱਖਰੀ ਏ, ਭੈਣ ਕੋਲੋਂ ਲੈਂਦਾ ਕੁਝ ਨਾ ਕੁਝ ਭਰਾ ਚੰਗਾ ਨਹੀਂ ਮੰਨਿਆ ਜਾਂਦਾ। ਪਰ ਬੇਬੇ ਨੇ ਆਖਿਆ, ਨਹੀਂ, ਇਹ ਸੌਦੇ ਕੁਝ ਹੋਰ ਨੇ, ਇਹ ਇੱਕ ਸਿੱਖ ਦੀ ਗੁਰੂ ਦੇ ਨਾਲ ਗੱਲ ਹੈ, ਇੱਕ ਵੱਡੀ ਬੇਬੇ ਦੀ ਜਿਸ ਨੇ ਸਭ ਤੋਂ ਪਹਿਲਾਂ ਗੁਰੂ ਨਾਨਕ ਨੂੰ ਪਛਾਣਿਆ, ਉਹਦੀ ਗੱਲ ਹੈ। ਇਸ ਕਰਕੇ ਰਬਾਬ ਜਿਹੜੀ ਖਰੀਦਣੀ ਉਸ ਪੈਸੇ ਨਾਲ, ਭਾਈ ਫਿਰੰਦਾ ਭਰੋਆਣੇ ਪਿੰਡ ਦਾ ਸੀ ਜਿਸ ਨੇ ਰਬਾਬ ਬਣਾਈ ਤੇ ਰਬਾਬ ਦੇ ਪੈਸੇ ਦਿੱਤੇ ਗਏ ਬੇਬੇ ਨਾਨਕੀ ਦੀ ਜੇਬ ਵਿੱਚ। ਉਹ ਰਬਾਬ ਨੇ ਖੌਰੇ ਕਿਹੜੇ ਜੰਗਲਾਂ ਦੇ ਵਿੱਚ ਮੰਗਲ ਲਾਏ ਨੇ, ਉਹ ਰਬਾਬ ਨੇ ਖੌਰੇ ਕਿੰਨੇ ਕੁ ਰਾਗ ਗਾਏ ਨੇ ਤੇ ਕਿੰਨਾ ਕਿੰਨਾ ਦੇ ਸਨਮੁਖ ਜਾ ਕੇ ਉੱਥੇ ਕੀਰਤਨ ਦਰਬਾਰ ਸਜੇ ਨੇ। ਵੈਸੇ ਮੈਂ ਇੱਕ ਉਲਝਣ ਦੇ ਵਿੱਚ ਸਾਂ, ਇੱਕ ਬਹੁਤ ਵੱਡੇ ਵਿਆਖਿਆਕਾਰ ਨੇ ਗੱਲ ਕਹੀ ਹੈ ਵੀ ਗੁਰੂ ਨਾਨਕ ਨੇ ਗਾ ਕੇ ਰੱਬ ਨੂੰ ਪਾਇਆ। ਧਿਆਨ ਦਿਓ ਗੱਲ ਵੱਲ। ਪਰ ਮੈਂ ਇਹ ਗੱਲ ਪੜ੍ਹ ਕੇ ਉਲਝਣ ਵਿੱਚ ਫਸ ਗਿਆ ਵੀ ਖੌਰੇ ਗਾ ਕੇ ਪਾਇਆ ਕਿ ਪਾ ਕੇ ਹੀ ਗਾਉਣ ਲੱਗ ਪਿਆ। ਇਹ ਵੀ ਅਜੀਬ ਅਵਸਥਾ ਹੁੰਦੀ ਹੈ ਬੰਦੇ ਕਿ ਖੌਰੇ ਉਹਨੇ ਗਾ ਕੇ ਪਾਇਆ। ਗਾ ਕੇ ਪਾਉਣ ਦੀ ਗੱਲ ਤਾਂ ਤਾਂ ਹੁੰਦੀ ਨਾ ਵੀ ਜੇ ਉਹਦੇ ਤੋਂ ਕਿਤੇ ਖੁੰਝਿਆ ਹੁੰਦਾ। ਉਹ ਤਾਂ ਇੱਕ ਬਾਬਾ ਅਕਾਲ ਰੂਪ ਸੀ, ਬਸ ਉਹ ਪਾ ਕੇ ਹੀ ਗਾਉਣ ਲੱਗ ਪਿਆ। ਸੱਚੀ ਬਾਤ ਤਾਂ ਇਹ ਹੈ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਇੱਕ ਤੀਜਾ ਬੜਾ ਵੱਡਾ ਪ੍ਰੇਮੀ ਹੈ, ਰਾਏ ਬੁਲਾਰ। ਬੁੱਢੇ ਹੱਡ ਸਨ ਔਰ ਚੁਹੱਤਰ ਪਿੰਡਾਂ ਦਾ ਮਾਲਕ। ਗੁਰੂ ਨਾਨਕ ਸਾਹਿਬ ਦਾ ਸਹੁਰਾ ਵੀ ਪਟਵਾਰੀ ਉਹਦੀ ਨੌਕਰੀ ਕਰਦਾ ਹੈ ਤੇ ਗੁਰੂ ਨਾਨਕ ਸਾਹਿਬ ਦਾ ਪਿਤਾ ਵੀ ਪਟਵਾਰੀ ਉਹਦੀ ਨੌਕਰੀ ਕਰਦਾ ਹੈ। ਜਿਸ ਵੇਲੇ ਗੁਰੂ ਨਾਨਕ ਤੁਰਨ ਲੱਗੇ ਤਲਵੰਡੀ ਤੋਂ, ਛਮ ਛਮ ਰੋਇਆ, ਕਹਿਣ ਲੱਗਿਆ, ਹੇ ਗੁਰੂ ਨਾਨਕ ਸਾਹਿਬ, ਮੇਰੇ ਲਈ ਸਾਰੇ ਧਰਮ ਕਰਮ ਤੇਰੇ ਚਰਨਾਂ ਦੇ ਵਿੱਚ ਨੇ। ਤੈਨੂੰ ਮੈਂ ਬਚਪਨ ਤੋਂ ਵੇਖਿਆ, ਤੇਰੀ ਸੰਗਤ ਮਾਣੀ ਹੈ। ਪਤਾ ਨਹੀਂ ਜਦੋਂ ਤੁਸੀਂ ਵਾਪਸ ਪਰਤੋਗੇ ਬੰਦਾ ਮੌਜੂਦ ਹੋਏਗਾ ਕਿ ਨਹੀਂ ਹੋਏਗਾ, ਪਰ ਅੱਜ ਮੈਂ ਰੱਜ ਕੇ ਤੁਹਾਡੇ ਦਰਸ਼ਨ ਕਰਨੇ ਚਾਹੁੰਦਾ, ਤੁਹਾਡੀ ਸੰਗਤ ਕਰਨੀ ਚਾਹੁੰਦਾ। ਤੇ ਮੇਰੀ ਇੱਕ ਅਰਜ਼ ਇਹ ਹੈ, ਜੇ ਤੁਹਾਡਾ ਰਹਿੰਦਿਆਂ ਸਰਦਾ ਹੋਵੇ ਨਾ ਤੇ ਇੱਥੇ ਰਹਿ ਪਾਓ। ਆ ਜਿੰਨੀ ਜਗੀਰ ਹੈ ਨਾ ਸਾਰੀ ਤੁਹਾਡੀ ਹੈ। ਇਹ ਵਸੀ ਜ਼ਰੂਰ ਮੇਰੇ ਬਾਪ ਦਾਦੇ ਦੇ ਨਾਂ ਦੇ ਉੱਤੇ, ਰਾਏ ਭੋਏ ਉਹਦਾ ਵੱਡਾ ਵਡੇਰਾ ਸੀ। ਭੱਟੀ ਰਾਜਪੂਤ ਮੁਸਲਮਾਨ ਜਦੋਂ ਹੋਏ ਤੇ ਜਗੀਰ ਉਹਨਾਂ ਨੂੰ ਮਿਲੀ ਪਠਾਣਾ ਵੱਲੋਂ, ਸਰਕਾਰ ਵੱਲੋਂ। ਕਹਿਣ ਲੱਗਿਆ ਸਾਰੀ ਜ਼ਮੀਨ ਜਾਇਦਾਦ ਤੁਹਾਡੀ ਹੈ, ਜੇ ਰਹਿੰਦਿਆਂ ਸਰਦਾ ਹੈ ਨਾ ਇੱਥੇ ਰਹਿ ਪਾਓ। ਹਜ਼ੂਰ ਮੁਸਕਰਾਏ, ਕਹਿਣ ਲੱਗੇ ਰਾਏ ਜੀ ਰਹਿੰਦਿਆਂ ਸਰਦਾ ਹੀ ਨਹੀਂ ਹੈ ਨਾ, ਰਹਿੰਦਿਆਂ ਸਰਦਾ ਹੀ ਨਹੀਂ, ਨਹੀਂ ਤਾਂ ਤੁਹਾਡੇ ਵਰਗੇ ਪ੍ਰੇਮੀਆਂ ਨੂੰ ਛੱਡਣਾ ਕੌਣ ਚਾਹੇ? ਸੁਲਤਾਨਪੁਰ ਦੀ ਉਹ ਸਤ ਸੰਗਤ ਦੀ ਮਜਲਸ ਤੋਂ ਦੂਰ ਕੌਣ ਹੋਣਾ ਚਾਹੇ? ਬਸ ਰਹਿੰਦਿਆਂ ਕਹਿ ਲਓ ਸਰਦਾ ਹੀ ਨਹੀਂ। ਬਸ ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਜ਼ਰੂਰੀ ਸਾਂਝੀ ਕਰਨੀ, ਉਹ ਇਹ ਜਿਹੜਾ ਤੁਸੀਂ ਦੂਸਰਾ ਸ਼ਬਦ ਗੁਰੂ ਨਾਨਕ ਸਾਹਿਬ ਜੀ ਦਾ ਉਚਾਰਨ ਕੀਤਾ ਪੜ੍ਹਿਆ, ਗੱਲੀ ਜੋਗ ਨਾ ਹੋਈ ਏਕ ਦ੍ਰਿਸ਼ਟ ਕਰ ਸਮਸਰ ਜਾਣੈ ਜੋਗੀ ਕਹੀਐ ਸੋਈ। ਏਕ ਦ੍ਰਿਸ਼ਟ ਕਰ ਸਮਸਰ ਜਾਣੈ ਦਾ ਅਰਥ ਹੁੰਦਾ ਹੈ ਜਿਹੜਾ ਸਾਰੀ ਖਲਕਤ ਨੂੰ ਇੱਕ ਨਜ਼ਰ ਦੇ ਨਾਲ ਵੇਖਦਾ ਹੈ, ਉਹਦੀ ਦ੍ਰਿਸ਼ਟੀ ਦੇ ਅੰਦਰ ਚੋਰ ਦਾ ਚੋਰੀ ਕਰਨ ਵਾਲਾ ਕੰਮ ਮਾੜਾ ਹੈ, ਪਰ ਚੋਰ ਵੀ ਰੱਬ ਦਾ ਬੰਦਾ ਹੈ। ਠੱਗ ਠੱਗੀ ਮਾ ਕਰਦਾ ਹੈ, ਗਲਤ ਗੱਲ ਹੈ, ਨਹੀਂ ਕਰਨੀ ਚਾਹੀਦੀ, ਪਰ ਠੱਗ ਵੀ ਰੱਬ ਦਾ ਬੰਦਾ। ਅਸੈਪਟ ਕਰ ਲਿਆ ਵੀ ਇਹ ਵੀ ਸਾਡਾ ਹੀ ਹਿੱਸਾ ਹੈ, ਸਾਡੇ ਸਮਾਜ ਦਾ। ਸਾਡੇ ਸਰੀਰ ਦੇ ਕਿਸੇ ਹਿੱਸੇ ਤੇ ਜ਼ਖਮ ਹੋ ਜਾਏ, ਤੁਸੀਂ ਬਾਂਹ ਵੱਢ ਦਿਓਗੇ ਕਿ ਉਹਦਾ ਇਲਾਜ ਕਰੋਗੇ? ਇਲਾਜ ਕਰੋਗੇ ਨਾ। ਇਹ ਗੱਲ ਸਾਡੇ ਤੇ ਜ਼ਿਆਦਾ ਢੁਕਦੀ ਹੈ। ਅਸੀਂ ਸਾਰੇ ਜਿੰਨੇ ਵੀ ਗੁਰੂ ਨੂੰ ਆਪਣਾ ਸਮਰਪਣ ਕਰਨ ਦਾ ਦਾਅਵਾ ਕਰਨ ਵਾਲੇ, ਗੁਰੂ ਦੇ ਸਿੱਖ ਧਰਮੀ, ਕਿਸੇ ਵੀ ਧਰਮ ਨੂੰ ਮੰਨਣ ਵਾਲੇ, ਧਰਮ ਦਾ ਆਪਣੇ ਅੰਦਰ ਭਾਵ ਰੱਖਣ ਵਾਲੇ ਬੈਠੇ ਆ, ਸਾਡੇ ਸਾਰਿਆਂ ਲਈ ਗੱਲ ਬੜੀ ਸਾਂਝੀ ਹੈ ਕਿ ਅੱਜ ਅਸੀਂ ਕਿਸੇ ਬੁਰੇ ਬੰਦੇ ਕੋਲ ਬਹਿਣ ਵਾਸਤੇ ਰਾਜ਼ੀ ਹਾਂ?
ਨਹੀਂ ਹੈ। ਕਿ ਅੱਜ ਸਾਨੂੰ ਕੋਈ ਠੱਗ ਜਿਹੜਾ ਉਹਦੇ ਕੋਲ ਦੋ ਪਲ ਬਿਤਾਉਣੇ ਹੋਣ, ਜ਼ਮਾਨਾ ਗੱਲਾਂ ਨਹੀਂ ਕਰੇਗਾ। ਮੈਂ ਤਾਂ ਕਈ ਵਾਰ ਹੱਸਦਾ ਹੁੰਨਾ, ਗੁਰਦੁਆਰੇ ਦਾ ਗ੍ਰੰਥੀ ਤਾਂ ਸਬਜ਼ੀ ਵਾਲੀ ਰੇਹੜੀ ਤੇ ਖਲੋ ਜਾਏ ਤੇ ਮਹੱਲੇ ਤੇ ਚਰਚਾ ਹੁੰਦੀ ਹੈ, ਭਾਈ ਤੂੰ ਉੱਥੇ ਕੀ ਕਰਦਾ ਸੀ? ਦੱਸੋ, ਉਹ ਵੀ ਤਾਂ ਬੰਦਾ ਹੀ ਹੈ। ਅੰਮ੍ਰਿਤਧਾਰੀ ਗੁਰਸਿੱਖ ਬਾਜ਼ਾਰ ਦੇ ਵਿੱਚ ਖੜਾ ਹੈ, ਬਾਜ਼ਾਰ 'ਚ ਪੈਂਤੀ ਸੌ ਦੁਕਾਨ ਹੁੰਦੀ ਹੈ, ਪਰ ਚਰਚਾ ਜ਼ਰੂਰ ਹੋਏਗੀ। ਮੈਂ ਕਹਿੰਦਾ ਇਹਨੂੰ ਕੀ ਖਤਰਾ ਹੈ? ਖਤਰਾ ਤੇ ਪਾਪੀ ਨੂੰ ਹੋਣਾ ਚਾਹੀਦਾ ਇਹਦੇ ਕੋਲੋਂ, ਗੁਨਾਹਗਾਰ ਨੂੰ। ਇਹਦੇ ਇਹਦੀ ਚਿੰਤਾ ਕਿਉਂ ਕਰਦੇ ਹੋ? ਜੇ ਧਰਮੀ, ਇਹਦੀ ਚਿੰਤਾ ਛੱਡ ਦਿਓ। ਤੁਸੀਂ ਚਿੰਤਾ ਹੀ ਧਰਮ ਦੀ ਕਰ ਰਹੇ ਹੋ, ਚਿੰਤਾ ਧਰਮ ਦੀ ਕਰੋ। ਸਾਡੀ ਉਲਟੀ ਬਿਰਤੀ ਹੈ। ਅਸੀਂ ਦੂਜੇ ਨਾਲ ਹੱਥ ਵੀ ਮਿਲਾਵਾਂਗੇ ਤੇ ਪਰਨੇ 'ਚ ਲਪੇਟ ਕੇ ਮਿਲਾਵਾਂਗੇ, ਹਾਏ ਮੈਨੂੰ ਖਤਰਾ। ਮੈਂ ਕਹਿੰਦਾ ਤੇਰਾ ਧਰਮ ਕਾਹਦਾ ਹੈ? ਜੇ ਤੇਰਾ ਹੱਥ ਪਾਪੀ ਨਾਲ, ਮਾੜੇ ਆਦਮੀ ਨਾਲ ਛੂਹ ਜਾਂਦਾ ਹੈ ਤੇ ਤੈਨੂੰ ਖਤਰਾ, ਇਹਦਾ ਮਤਲਬ ਤੂੰ ਕਮਾਇਆ ਕੱਖ ਨਹੀਂ, ਢੋਂਗ ਹੈ ਸਭ, ਪਖੰਡ ਹੈ ਸਭ। ਗੁਰੂ ਨਾਨਕ ਨੇ ਆਖਿਆ ਮੈਨੂੰ ਕੋਈ ਖਤਰਾ ਨਹੀਂ, ਮੈਂ ਚੋਰਾਂ ਦੀ ਸਭਾ 'ਚ ਬਹਿ ਕੇ ਵੀ ਸਾਧ ਹਾਂ, ਮੈਂ ਕਾਤਲਾਂ ਦੇ ਅੱਡਿਆਂ ਤੇ ਜਾ ਕੇ ਵੀ ਸਾਧ ਹਾਂ, ਮੈਂ ਠੱਗਾਂ ਦੀ ਮਜਲਿਸ ਵਿੱਚ ਬਹਿ ਕੇ ਵੀ ਉਹੋ ਜਿਹਾ ਹੀ ਹਾਂ। ਮੈਥੋਂ ਡਰੇ ਠੱਗ, ਮੈਥੋਂ ਡਰੇ ਕਾਤਲ, ਜਿਹਨੂੰ ਫਰਕ ਪੈਣਾ ਹੈ, ਮੈਨੂੰ ਕੀ ਫਰਕ ਪੈਣਾ? ਸਾਡੀ ਬਿਰਤੀ ਉਲਟੀ ਹੈ। ਗੌਰ ਕਰਿਓ, ਬਹੁਤ ਵੱਡਾ ਅੰਤਰ ਹੈ ਧਰਮ ਜਿੱਥੋਂ ਆਰੰਭ ਹੋਇਆ ਸੀ। ਅੱਜ ਸਾਨੂੰ ਜਦੋਂ ਅਸੀਂ ਜਨਮ ਲਿਆ ਤੇ ਸਾਨੂੰ ਬਣੇ ਬਣਾਏ ਧਰਮ ਸਥਾਨ ਵਿਖਾਈ ਦਿੱਤੇ ਨੇ, ਸੋਨਾ ਚੜ੍ਹਿਆ ਮਾਰ ਸੰਗ ਮਰਮਰ, ਬੜਾ ਪ੍ਰਬੰਧ ਹੈ। ਪਰ ਮੈਂ ਕਈ ਵਾਰ ਸੋਚਦਾ ਇਹ ਇਸ ਧਰਮ ਦਾ ਜਨਮ ਤਾਂ ਖੇਤਾਂ ਦੀਆਂ ਵੱਟਾਂ ਤੇ ਹੋਇਆ ਹੈ, ਮੱਝਾਂ ਚਾਰਦਿਆਂ ਇਹ ਸ਼ਬਦ ਉਤਰੇ ਨੇ। ਅੱਜ ਅਸੀਂ ਬੜੇ ਖੇਖਣ ਕਰਦੇ ਹਾਂ, ਹਾਏ ਤੂੰ ਸ਼ਬਦ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਹੱਥ ਨਾ ਲਾਈਂ, ਤੂੰ ਨੇੜੇ ਨਾ ਜਾਈਂ, ਆਹ ਮਰਿਆਦਾ। ਬੜੀ ਲੋਕਾਂ ਨੇ ਧਰਮ ਸਥਾਨਾਂ ਤੇ ਮਰਿਆਦਾ ਬਣਾ ਰੱਖੀਆਂ ਨੇ। ਮਰਿਆਦਾ ਕੇਵਲ ਤੇ ਕੇਵਲ ਨਿਯਮ ਵਾਸਤੇ ਹੁੰਦੀ ਏ, ਗੁਲਾਮੀ ਕਰਨ ਵਾਸਤੇ ਨਹੀਂ ਹੁੰਦੀ। ਅੱਜ ਅਸੀਂ ਗੁਲਾਮ ਹੋ ਗਏ। ਮੈਂ ਕਹਿੰਦਾ ਤੁਸੀਂ ਦੱਸੋ, ਇੱਕ ਕੁੱਲੀ ਦੇ ਵਿੱਚ ਕੱਖਾਂ ਦੀ ਇੱਕ ਕੁੱਲੀ ਏ, ਢਾਰਾ ਜਿਹਾ ਟੁੱਟਾ ਜਿਹਾ ਛੱਪਰ ਹੈ, ਤੇ ਕੋਈ ਚਮੜੇ ਦਾ ਉਸ ਜਗ੍ਹਾ ਦੇ ਉੱਤੇ ਜੁੱਤੇ ਬਣਾ ਰਿਹਾ। ਪਤਾ ਨਹੀਂ ਉਹਦੀ ਸੁਰਤ ਵਿੱਚ ਕੀ ਖਿਆਲ ਆਇਆ, ਉਹ ਗਾ ਉੱਠਿਆ, ਚਮਰੱਟਾ ਗਾਂਠ ਨਾ ਜਨਈ ਲੋਕ ਠਾਵੈ, ਪਨਹਿਆਰ ਨਹੀਂ ਜੇ ਤੋਪੋਂ ਨਹੀਂ ਰਾਂਬੀ ਠਾਉ ਰੋਪੋਂ, ਲੋਕ ਗੰਠ ਗੰਠ ਖਰਾ ਬਗੂਚਾ। ਬਾਣੀ ਤਾਂ ਇੱਥੇ ਉਤਰੀ ਹੈ। ਹਲ ਦਾ ਮੁੱਠਾ ਫੜ ਕੇ ਜਗਤ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਨਾਲੇ ਬਲਦਾਂ ਨੂੰ ਤੱਤਾ ਤੱਤਾ ਪੈਰ ਪੈਰ ਕਰਦੇ ਆ, ਬਲਦਾਂ ਦੀਆਂ ਜੰਘੀਆਂ ਵੱਜਦੀਆਂ ਨੇ, ਬੜੀਆਂ ਮਿੱਠੀ ਮਿੱਠੀ ਟਣਕਾਰ ਪੈਂਦੀ ਏ, ਨਾਲੇ ਉਹਨਾਂ ਨੂੰ ਹਿੱਕਦੇ ਜਾਂਦੇ। ਪਤਾ ਨਹੀਂ ਕਿਸ ਸੁਰਤ ਵਿੱਚ ਖਿਆਲ ਆਇਆ, ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ ਰੱਖ। ਅੱਜ ਦੀ ਰਬਾਬ ਤੇ ਅੱਜ ਦਾ ਪ੍ਰਚਾਰ ਚਿੱਟੀ ਚਾਦਰ ਤੋਂ ਬਿਨਾਂ ਨਹੀਂ ਹੁੰਦਾ। ਕਿੱਡਾ ਵੱਡਾ ਅੰਤਰ ਹੈ। ਖੌਰੇ ਧਰਮ ਪਲ ਕੇ ਜਵਾਨ ਹੀ ਐਡਾ ਹੋ ਗਿਆ ਕਿ ਨਖਰੇ ਕਰਨ ਲੱਗ ਪਿਆ ਕਿ ਜਾਂ ਫਿਰ ਚੇਤਾ ਹੀ ਭੁੱਲ ਗਿਆ। ਬੱਚਾ ਛੋਟਾ ਮਿੱਟੀ 'ਚ ਖੇਡਦਾ ਹੈ ਨਾ, ਜਵਾਨ ਹੋ ਜਾਏ ਤੇ ਬੜੇ ਨਖਰੇ ਕਰਦਾ ਹੈ, ਆਹ ਨਹੀਂ ਪਾਉਣਾ, ਉਹ ਨਹੀਂ ਕਰਨਾ, ਇਸ ਤਰ੍ਹਾਂ ਨਹੀਂ ਕਰਨਾ। ਮੈਂ ਸੋਚਦਾ ਧਰਮ ਜਵਾਨ ਹੋ ਗਿਆ ਕਿ ਸਾਡੀ ਮੱਤ ਨਿੱਕੀ ਹੋ ਗਈ ਹੈ, ਕੋਈ ਫਰਕ ਤੇ ਪਿਆ ਹੈ।
ਸਾਹਿਬ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਆਖਿਆ, ਰਾਏ ਜੀ ਰਹਿੰਦਿਆਂ ਹੀ ਨਹੀਂ ਸਰਦਾ, ਬਸ ਬੜੇ ਲੋਕ ਉਡੀਕ ਰਹੇ ਨੇ ਜਿਨ੍ਹਾਂ ਨੂੰ ਮੇਰੀ ਚਾਹ ਹੈ। ਬਸ ਇੱਕ ਗੱਲ ਕਹਿ ਕੇ ਖਿਮਾ ਦੇ ਜਾਚਕ ਹੋਣਾ। ਗੰਦਗੀ ਦਾ ਢੇਰ ਲੱਗਾ ਹੋਵੇ ਨਾ ਰਾਹ 'ਚ, ਇੱਕ ਬੰਦਾ ਲੰਘਦਾ ਨੱਕ ਵੱਟ ਕੇ ਮੂੰਹ ਵੱਟ ਕੇ ਲੰਘ ਜਾਂਦਾ, ਦੂਜਾ ਆਉਂਦਾ ਦੋ ਗਾਲਾਂ ਵੀ ਕੱਢ ਜਾਂਦਾ। ਉਹ ਸੋਚਦਾ ਵੀ ਇਹਦੇ ਨਾਲ ਜਿਹੜੇ ਵੇਖਣ ਵਾਲੇ ਉਹ ਸਮਝਣਗੇ ਵੀ ਬੰਦਾ ਕਿੰਨਾ ਚੰਗਾ ਹੈ, ਗੰਦਗੀ ਵੇਖ ਕੇ ਜਰ ਨਹੀਂ ਸਕਿਆ। ਤੀਜਾ ਆਇਆ, ਉਹਨੇ ਵੇਖਿਆ ਵੀ ਕਿੰਨੇ ਲੋਕ ਲੰਘਦੇ ਨੇ, ਕੋਈ ਗਾਲ ਕੱਢ ਜਾਂਦਾ, ਕੋਈ ਨੱਕ ਮੂੰਹ ਵੱਟ ਜਾਂਦਾ। ਉਹਨੇ ਨਾ ਆਪਣੇ ਕੱਪ ਟੰਗੇ, ਬਾਹਾਂ ਟੰਗੀਆਂ ਤੇ ਜਿੰਨਾ ਗੰਦ ਸੀ ਚੁੱਕ ਕੇ ਡਸਟਬਿਨ 'ਚ ਸੁੱਟ ਦਿੱਤਾ। ਤੁਸੀਂ ਅੰਦਾਜ਼ਾ ਲਾਓ ਤਿੰਨਾਂ ਚੋਂ ਚੰਗਾ ਕਿਹੜਾ? ਨੱਕ ਵੱਟਣਾ ਤੇ ਬੜਾ ਸੌਖਾ ਸੀ, ਨਖਰਾ ਹੀ ਕਰਨਾ ਸੀ ਨਾ ਮਾੜਾ ਜਿਹਾ, ਗਾਲ ਕੱਢਣੀ ਵੀ ਬੜੀ ਸੌਖੀ ਸੀ। ਤੀਜੇ ਬੰਦੇ ਨੇ ਸੋਚਿਆ ਇਹ ਨੌਬਤ ਹੀ ਨਹੀਂ ਆਉਣੀ ਚਾਹੀਦੀ, ਇਹ ਪਰੇਸ਼ਾਨੀ ਨਿਬੇੜ ਹੀ ਦੇਣੀ ਚਾਹੀਦੀ। ਉਹਨੇ ਹੱਥ ਆਪਣੇ ਲਬੇੜੇ ਗੰਦ ਚੁੱਕਿਆ ਤੇ ਸੁੱਟ ਦਿੱਤਾ। ਧਰਮ ਦਾ ਇਹ ਕੰਮ ਸੀ। ਅੱਜ ਧਰਮ ਨਖਰੇ ਬਹੁਤੇ ਕਰਦਾ, ਧਾਰਮਿਕ ਬੰਦੇ ਨੂੰ ਨਖਰੇ ਜਿੰਨੇ ਮਰਜ਼ੀ ਕਰਵਾ ਲਓ ਬਹੁਤ ਕਰਦਾ। ਖਿਮਾ ਕਰਿਓ, ਗਰੀਬ ਨਵਾਜ਼ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਆਪ ਉਸ ਗੰਦਗੀ ਨੂੰ ਆਪਣੇ ਕਫ ਟੰਗ ਕੇ ਚੁੱਕਿਆ ਤੇ ਇਹ ਨਫ਼ਰਤ ਪਾਲ ਕੇ ਨਹੀਂ ਵੀ ਇਹ ਠੱਗ ਹੈ ਮੈਂ ਇਹਨੂੰ ਸੁਧਾਰ ਦਿਆਂਗਾ। ਉਹਨੇ ਆਖਿਆ ਮੈਂ ਤਾਂ ਰੱਬ ਦੀ ਗੱਲ ਸੁਣਾਉਣੀ ਹੈ, ਜੇ ਇਹਦੇ ਕੰਨ ਖੁੱਲੇ ਹੋਏ ਨੂੰ ਸੁਣ ਗਈ ਤੇ ਸੁਧਰ ਜਾਏਗਾ, ਦਾਅਵਾ ਤੇ ਕੋਈ ਨਹੀਂ ਹੈ, ਦਾਅਵਾ ਤੇ ਕੋਈ ਨਹੀਂ, ਸੁਣਾ ਦੇਣੀ ਹੈ, ਮੇਰੀ ਡਿਊਟੀ ਹੈ ਵੀ ਮੈਂ ਰੱਬ ਦੀ ਗੱਲ ਇਹਦੇ ਸਾਹਮਣੇ ਕਹਿ ਦੇਣੀ ਹੈ। ਸੋ ਕਹਿ ਦਿੱਤੀ ਹਜ਼ੂਰ ਨੇ। ਇਹ ਸਤਿਗੁਰੂ ਸੱਚੇ ਪਾਤਸ਼ਾਹ ਦਾ ਇੱਕ ਸੁਭਾਅ ਸੀ। ਉਹ ਰਾਹ ਦੇ ਵਿੱਚ ਜਾਂਦਿਆਂ ਵੀ ਮੈਂ ਕਈ ਵਾਰ ਸੋਚਦਾ, ਜੰਗਲ ਸੀ, ਬੀਆਬਾਨ, ਕੋਈ ਨਹੀਂ ਸੀ ਆਲੇ ਦੁਆਲੇ, ਰਾਤ ਰੁਕਣਾ ਸੀ। ਹਜ਼ੂਰ ਨੇ ਆਖਿਆ ਮਰਦਾਨੇ ਇੱਥੇ ਨਾ ਰੁਕ ਜਾਈਏ, ਸਫ਼ਰ ਬੜਾ ਲੰਮੇਰਾ। ਹਾਂ ਸਤਿਗੁਰੂ ਰੁਕ ਜਾਂਦੇ। ਅਸੀਂ ਕਹਿ ਲੈਂਦੇ ਹਾਂ, ਸਾਡੀ ਆਦਤ ਹੈ, ਸਾਡਾ ਸੁਭਾਅ ਹੈ, ਅਸੀਂ ਨਹੀਂ ਚਾਹੁੰਦੇ ਮੇਰਾ ਗੁਰੂ ਨਾਨਕ ਭੁੱਖਾ ਰਹੇ। ਕੋਈ ਸਿੱਖ ਸੋਚੇਗਾ? ਨਹੀਂ ਸੋਚ ਸਕਦਾ। ਪਰ ਸੱਚੀ ਗੱਲ ਹੈ, ਗੁਰੂ ਨਾਨਕ ਨੇ ਭੁੱਖ ਦੇ ਵਿੱਚ ਵੀ ਸੁੱਖ ਨੂੰ ਮਨਾਇਆ, ਰਜੇਵਾ ਪ੍ਰਾਪਤ ਕੀਤਾ। ਉਹਨੇ ਕੌੜੇ ਰੀਠੇ ਵੀ ਖਾਧੇ, ਉਹਨੇ ਆਖਿਆ ਮਰਦਾਨਿਆ ਵੇਖ ਕਿੱਡੇ ਮਿੱਠੇ ਨੇ। ਹਾਂ ਮਹਾਰਾਜ ਕਿੰਨੇ ਮਿੱਠੇ ਨੇ। ਤੇਰੀ ਕੁੜੱਤਣ ਵੀ ਹੇ ਵਾਹਿਗੁਰੂ, ਤੇਰੀ ਦਿੱਤੀ ਹੋਈ ਕੁੜੱਤਣ ਵੀ ਤੇਰੀ ਰਜ਼ਾ ਦੇ ਵਿੱਚ ਓਨਾ ਹੀ ਸੁੱਖ ਦਿੰਦੀ ਹੈ। ਇਹ ਅਸੀਂ ਕਹਿੰਦੇ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਆਖਿਆ ਮਰਦਾਨਿਆ ਰਬਾਬ ਛੇੜ ਕਰਤੇ ਦੀ ਕਾਈ ਸਿਫਤ ਕਰੀਏ। ਕੋਈ ਸਤ ਸੰਗੀ ਨਹੀਂ ਸੀ, ਕੋਈ ਸੰਗਤ ਦੀ ਭੀੜ ਨਹੀਂ ਸੀ। ਉਜਾੜ ਬੀਆਬਾਨ ਵਿੱਚ ਦੋ, ਇੱਕ ਰੱਬ ਰੂਪ ਅਕਾਲ ਰੂਪ ਗੁਰੂ ਨਾਨਕ ਤੇ ਦੂਜਾ ਮਰਦਾਨਾ ਰਬਾਬੀ। ਉਹਨੇ ਮਰਦਾਨੇ ਨੇ ਰਬਾਬ ਦੀ ਤਾਰ ਲਾਈ ਤੇ ਗੁਰੂ ਨਾਨਕ ਨੇ ਸ਼ਬਦ ਗਾਇਆ ਜੀ ਸਤਸੰਗ ਹੋ ਗਿਆ, ਸਤਸੰਗ ਹੋ ਗਿਆ। ਇਸ ਤਰ੍ਹਾਂ ਧਰਮ ਪਨਪਦਾ ਹੈ, ਇਸ ਤਰ੍ਹਾਂ ਧਰਮ ਵੱਧਦਾ ਹੈ, ਇਸ ਤਰ੍ਹਾਂ ਧਰਮ ਜਿਉਂਦਾ ਹੈ, ਇਸ ਤਰ੍ਹਾਂ ਧਰਮ ਖੇਡਦਾ ਹੈ, ਇਸ ਤਰ੍ਹਾਂ ਧਰਮ ਅੱਗੇ ਤੋਂ ਅੱਗੇ ਤੁਰਦਾ ਹੈ। ਸਾਹਿਬ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਆਗਮਨ ਦਿਵਸ ਮਨਾ ਰਹੇ ਹਾਂ। ਬੜੇ ਅਜੀਬ ਵਲਵਲੇ ਹਨ ਹਜ਼ੂਰ ਦੇ ਜੀਵਨ ਦੇ ਅੰਦਰ। ਗੱਲ ਉਹਨਾਂ ਨੇ ਇਨਕਲਾਬ ਦੀ ਵੀ ਬੜੀ ਉੱਚੀ ਆਖੀ ਹੈ, ਸਾਡੇ ਸਧਾਰਨ ਜੀਵਨ ਦੀ ਵੀ ਬੜੀ ਉੱਚੀ ਆਖੀ ਹੈ। ਪਰ ਇੱਕ ਗੱਲ ਜ਼ਰੂਰ ਬਾਣੀ ਨੇ ਆਖੀ, ਜਿਨੀ ਨਾ ਪਾਇਓ ਪ੍ਰੇਮ ਰਸ ਕੰਤ ਨਾ ਪਾਇਓ ਸਾਓ, ਸੁੰਞੇ ਘਰ ਕਾ ਪਾਹੁਣਾ, ਜਿਉ ਆਇਆ ਤਿਉ ਜਾਓ। ਜਿਹਨੇ ਗੁਰੂ ਨਾਨਕ ਜੀ ਸਭ ਕੁਝ ਵੇਖਿਆ, ਉਹਨੂੰ ਬਹੁਤ ਕੁਝ ਨਜ਼ਰ ਆਇਆ। ਜਿਸ ਨੇ ਆਪਣੇ ਆਪਣੇ ਢੰਗ ਨਾਲ ਗੁਰੂ ਨਾਨਕ ਨੂੰ ਬਦਲਣ ਦੀ ਔਰ ਆਪਣੀ ਲਿੰਬਾ ਪੋਤੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਭਾਈ ਸਾਹਿਬ ਕਹਿ ਕੇ ਗਏ, ਉਹਦੇ ਪੱਲੇ ਆਕਾਰ ਹੀ ਰਹਿ ਗਿਆ। ਉਹਦੇ ਪੱਲੇ ਤਾਂ ਜੋ ਉਹਨੇ ਬਣਾਇਆ ਸੀ ਉਹ ਕੁਝ ਹੀ ਹੈ, ਗੁਰੂ ਨਾਨਕ ਤਾਂ ਉਹਦੀ ਪਹੁੰਚ ਤੋਂ ਦੂਰ ਹੀ ਰਿਹਾ। ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤ ਕਰਨ। ਅਸੀਂ ਸਾਰੇ ਹੀ ਧੰਨ ਗੁਰੂ ਅਰਜਨ ਸਾਹਿਬ ਜੀ ਨੇ ਜੋ ਸ਼ਬਦ ਕਹੇ ਨੇ, ਉਹਨਾਂ ਕਿਹਾ ਇੱਕ ਘੋਰ ਹਨੇਰੇ 'ਚ ਇੱਕ ਚਿਰਾਗ ਬਲ ਪਿਆ, ਔਰ ਇਹ ਚਿਰਾਗ ਉਹਨਾਂ ਨੇ ਗੁਰੂ ਨਾਨਕ ਸਾਹਿਬ ਨੂੰ ਆਖਿਆ ਸੀ। ਦੋ ਤੁਲਨਾ ਭਾਈ ਸਾਹਿਬ ਨੇ ਦਿੱਤੀ ਹੈ, ਇੱਕ ਸੂਰਜ ਦੀ ਔਰ ਇੱਕ ਸ਼ੇਰ ਦੀ। ਪੰਜਾਬ ਦੀ ਧਰਤੀ ਦੇ ਉੱਤੇ ਇਹ ਦੋ ਤੁਲਨਾ ਬੜੀ ਖਾਸ ਜਗ੍ਹਾ ਦੇ ਉੱਤੇ ਵਰਤੀਆਂ ਜਾਂਦੀਆਂ। ਕੋਈ ਮਾਰਕੀ ਦਾ ਬਹਾਦਰ ਹੋਵੇ, ਉਹਨੂੰ ਕਿਹਾ ਜਾਂਦਾ ਇਹ ਤਾਂ ਸਾਡਾ ਬੱਬਰ ਸ਼ੇਰ ਹੈ। ਕਿਸੇ ਦਾ ਪ੍ਰਭਾਵ ਅੰਤਾਂ ਦਾ ਪੈ ਜਾਏ ਤਾਂ ਉਹਨੂੰ ਕਿਹਾ ਜਾਂਦਾ ਇਹਦੀ ਤਾਂ ਸ਼ੋਭਾ ਸੂਰਜ ਵਾਤੇ। ਭਾਈ ਸਾਹਿਬ ਨੂੰ ਇਹਦੋਂ ਅੱਗੇ ਦੋ ਤੁਲਨਾ ਨਹੀਂ ਮਿਲੀਆਂ, ਉਹਨਾਂ ਦੋਵਾਂ ਹੀ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਲਈ ਵਰਤੀਆਂ ਨੇ। ਆਓ ਸਤਿਗੁਰੂ ਦੇ ਸ਼ੁਕਰਗੁਜ਼ਾਰ ਹੋਈਏ ਜਿਨ੍ਹਾਂ ਨੇ ਸਾਨੂੰ ਇਹ ਪਾਵਨ ਵਿਚਾਰਧਾਰਾ ਤੇ ਇਸ ਧਰਤੀ ਤੇ ਆ ਕੇ ਸਾਡਾ ਭਲਾ ਕੀਤਾ, ਤੇ ਸਭ ਤੋਂ ਵੱਧ ਸ਼ੁਕਰਗੁਜ਼ਾਰ ਅਕਾਲ ਪੁਰਖ ਦੇ ਹੋਈਏ ਜਿਸ ਨੇ ਏਡੀ ਵੱਡੀ ਦਾਤ ਤੇ ਏਡਾ ਵੱਡਾ ਤੋਹਫਾ ਜਿਹੜਾ ਸਾਡੀ ਝੋਲੀ ਦੇ ਵਿੱਚ ਪਾਇਆ ਕਿ ਮੇਰੇ ਵਰਗੇ ਨਿਕੰਮੇ ਜਿਹੇ ਬੰਦੇ ਵੀ ਇਹ ਕਹਿਣ ਜੋਗੇ ਹੋ ਗਏ ਵੀ ਅਸੀਂ ਗੁਰੂ ਨਾਨਕ ਦੇ ਸਿੱਖ ਆਂ। ਤੇ ਗੁਰੂ ਨਾਨਕ ਫਿਰ ਵੀ ਗੁੱਸਾ ਕੋਈ ਨਹੀਂ ਕਰਦਾ, ਕਹਿੰਦਾ ਕੋਈ ਗੱਲ ਨਹੀਂ, ਤੂੰ ਕਿੱਥੇ ਜਾਣਾ, ਤੂੰ ਵੀ ਤਾਂ ਮੇਰਾ ਹੀ ਹੈ ਨਾ। ਜਿੰਨਾ ਵੀ ਤੂੰ ਨਿਕੰਮਾ ਹੋਵੇਂ ਫਿਰ ਵੀ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਤੂੰ ਮੈਨੂੰ ਆਪਣਾ ਤੇ ਆਖਦਾ। ਜ਼ਰੂਰ ਇਹ ਆਪਣੇ ਅੰਦਰ ਇਹ ਭਾਵਨਾ ਰੱਖੀਏ ਵੀ ਸਤਿਗੁਰੂ ਸਾਡਾ ਤੇ ਅਸੀਂ ਸਤਿਗੁਰੂ ਦੇ ਹਾਂ। ਲੱਖ ਗਲਤੀਆਂ ਕਰਦੇ ਹਾਂ ਐਵੇਂ ਗੁਰੂ ਸਾਨੂੰ ਦੁਰਕਾਰਦਾ ਨਹੀਂ, ਬਾਸ਼ਰਤੇ ਵੀ ਅਸੀਂ ਆਪਣੇ ਪਹਿਲੇ ਹੋ ਚੁੱਕੇ ਔਗਣਾਂ ਤੋਂ ਤੌਬਾ ਕਰਕੇ ਸਤਿਗੁਰੂ ਦੀ ਵਿਚਾਰਧਾਰਾ ਦੇ ਅਨੁਯਾਈ ਬਣਨ ਦੀ ਕੋਸ਼ਿਸ਼ ਦੇ ਵਿੱਚ ਲੱਗੇ ਰਹੀਏ। ਹਜ਼ੂਰ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਸਭਨਾਂ ਦਾ ਧੰਨਵਾਦ। ਗੁਰੂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।